ਖਬਰ ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੌਰਾਸੀ ਦੇ ਥਾਣਾ ਨਸਰਾਲਾ ਦੇ ਅਧੀਨ ਆਉਂਦੇ ਪਿੰਡ ਬਾਦੋਵਾਲ ਤੋਂ ਹੈ, ਜਿੱਥੇ ਨਸਰਾਲਾ ਪੁਲਿਸ ਵੱਲੋਂ ਛਾਪੇਮਾਰੀ ਕਰਦੇ ਹੋਏ ਨਸ਼ੀਲੇ ਪਦਾਰਥ ਸਮੇਤ ਇੱਕ ਨਸ਼ਾ ਤਸਕਰ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੀ ਪਹਿਚਾਣ ਨਛੱਤਰ ਪੁੱਤਰ ਰਾਮਪਿਆਰਾ ਵਾਸੀ ਬਾਦੋਵਾਲ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਕਾਫੀ ਸਮੇਂ ਤੋਂ ਇਹ ਵਿਅਕਤੀ ਨਸ਼ਾ ਸਪਲਾਈ ਕਰਦਾ ਸੀ, ਜਿਸ ਨੂੰ ਪਿੰਡ ਵਾਸੀਆਂ ਅਤੇ ਪੁਲਿਸ ਵੱਲੋਂ ਕਈ ਵਾਰ ਚੇਤਾਵਨੀ ਵੀ ਦਿੱਤੀ ਗਈ ਸੀ, ਪਰ ਉਸ ਉੱਤੇ ਇਸ ਦਾ ਕੋਈ ਵੀ ਅਸਰ ਨਹੀਂ ਹੋਇਆ ਅਤੇ ਨਸ਼ਾ ਵੇਚਣ ਦਾ ਕੰਮ ਜਾਰੀ ਰੱਖਿਆ, ਜਿਸ ਤੋਂ ਬਾਅਦ ਨਸਰਾਲਾ ਚੌਂਕੀ ਇੰਚਾਰਜ ਸਬ ਇੰਸਪੈਕਟਰ ਮਨਿੰਦਰ ਸਿੰਘ ਦੀ ਅਗਵਾਈ ਵਿੱਚ ਛਾਪੇਮਾਰੀ ਕਰਕੇ ਇਸ ਨਸ਼ਾ ਤਸਕਰ ਨੂੰ ਨਸ਼ੀਲੇ ਪਦਾਰਥ ਸਮੇਤ ਕਾਬੂ ਕਰਕੇ ਪੁਲਿਸ ਹਿਰਾਸਤ ਵਿੱਚ ਲਿਆ ਗਿਆ ਹੈ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ। ਸਰ, ਅੱਜ ਨਸਰਾਲਾ ਪੁਲਿਸ ਵੱਲੋਂ ਇੱਕ ਛਾਪੇਮਾਰੀ ਕੀਤੀ ਗਈ ਹੈ ਤੇ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਤੇ ਕੀ ਕੀ ਬਰਾਮਦ ਹੋਇਆ ਉਹਦੇ ਕੋਲ?
ਇਹਦੇ ਇਹ ਹੈਗਾ ਨਛੱਤਰ ਰਾਮ ਪੁੱਤਰ ਪਿਆਰਾ ਰਾਮ ਵਾਸੀ ਬਾਦੋਵਾਲ। ਇਹਦੇ ਪਿੰਡ ਵੱਲੋਂ ਪਹਿਲਾਂ ਵੀ ਸਾਨੂੰ ਇੱਕ ਵਾਰੀ ਕੰਪਲੇਂਟ ਆਈ ਸੀ ਤੇ ਕੁਛ ਇਹਦੀਆਂ ਚੰਡੀਗੜ੍ਹ ਤੋਂ ਵੀ ਕੰਪਲੇਂਟਾਂ ਆਈਆਂ, ਸੀਆਈਡੀ ਡਿਪਾਰਟਮੈਂਟ ਤੋਂ ਕੰਪਲੇਂਟਾਂ ਆਈ ਕੰਪਲੇਂਟਾਂ ਆਈਆਂ ਸੀ ਵੀ ਇਹ ਨਸ਼ਾ ਤਸਕਰ ਹੈਗਾ, ਨਸ਼ਾ ਵੇਚਦਾ ਹੈਗਾ। ਅੱਜ ਅਸੀਂ ਇਹਦੇ ਤੇ ਰੇਡ ਕੀਤਾ ਆ। ਰੇਡ ਕਰਕੇ ਅਸੀਂ ਇਹਨੂੰ ਪਿੰਡ ਦੇ ਬਾਹਰੋਂ ਫੜ ਲਿਆ ਹੈਗਾ। ਇਹਦੇ ਕੋਲ ਸਾਨੂੰ ਦੋ ਸੌ ਸੱਠ ਗ੍ਰਾਮ ਨਸ਼ੀਲਾ ਪਦਾਰਥ ਜਿਹੜਾ ਉਹ ਬਰਾਮਦ ਹੋਇਆ। ਇਹ ਆਪਣੇ ਗਾਹਕਾਂ ਨੂੰ ਪੁੜੀਆਂ ਬਣਾ ਕੇ ਪਹਿਲਾਂ ਵੇਚਦਾ ਰਿਹਾ ਆ। ਇਹ ਸਾਡੇ ਕੋਲ ਮੰਨਿਆ ਵੀ ਵੀ ਮੈਂ ਕਾਫੀ ਟਾਈਮ ਤੋਂ ਇਹ ਕੰਮ ਕਰਦਾ ਆ ਰਿਹਾ।
ਤੇ ਕਿੰਨਾ ਕੁ ਗ੍ਰਾਮ ਫੜਿਆ ਗਿਆ ਨਸ਼ਾ ਨਸ਼ੀਲਾ ਪਦਾਰਥ?
ਦੋ ਸੌ ਸੱਠ ਗ੍ਰਾਮ ਫੜਿਆ, ਦੋ ਸੌ ਸੱਠ।
ਦੋ ਸੌ ਸੱਠ ਗ੍ਰਾਮ। ਕੋਈ ਕੋਈ ਨਗਦੀ ਵੀ ਬਰਾਮਦ ਹੋਈ?
ਨਕਦੀ ਸੋਲਾਂ ਹਜ਼ਾਰ ਰੁਪਏ ਇਹਦੇ ਕੋਲ ਨਕਦੀ ਬਰਾਮਦ ਕੀਤੀ ਅਸੀਂ।
ਤੇ ਕੀ ਅ, ਮਾਮਲਾ ਦਰਜ ਕੀਤਾ ਗਿਆ ਪੁਲਿਸ ਵੱਲੋਂ?
ਇਹ ਐਨਡੀਪੀਐਸ ਐਕਟ ਦਾ ਮਾਮਲਾ ਇਹਦੇ ਤੇ ਦਰਜ ਕੀਤਾ ਗਿਆ।
ਠੀਕ ਹੈ।
ਸੀਨੀਅਰ ਅਫਸਰਾਂ ਦੇ ਕਹਿਣ ਤੇ, ਜਿੱਦਾਂ ਸਾਡੇ ਐਸਐਸਪੀ ਸਾਹਿਬ ਜੋ ਵੀ ਸਾਨੂੰ ਹਦਾਇਤਾਂ ਦੇ ਰਹੇ ਆ, ਉਹਦੇ ਹਿਸਾਬ ਨਾਲ ਅਸੀਂ ਇਹਨਾਂ ਤੇ ਕਾਰਵਾਈ ਕਰ ਰਹੇ ਹਾਂ।
ਤੇ ਨੌ- ਕੋਈ ਅਪੀਲ ਕਰਨੀ ਚਾਹੋਗੇ ਨੌਜਵਾਨਾਂ ਨੂੰ?
ਅਸੀਂ ਨੌਜਵਾਨਾਂ ਨੂੰ ਇਹ ਅਪੀਲ ਚਾਹੁੰਦੇ ਹਾਂ ਵੀ ਇਸ ਨੂੰ ਕੰਮ ਨੂੰ ਛੱਡੋ, ਆਪਣੇ ਕੰਮਕਾਰ ਕਰੋ, ਕੋਈ ਅ, ਗੇਮਾਂ ਖੇਡੋ ਜਿਹਦੇ ਵਿੱਚ ਕੋਈ ਵਧੀਆ ਨਾਮ ਪ੍ਰਾਪਤ ਹੋਣ, ਸਾਨੂੰ ਵੀ ਪਤਾ ਲੱਗੇ ਸਾਡੇ ਦੇਸ਼ ਦਾ, ਜਿਹੜੇ ਪੰਜਾਬ ਦਾ ਸਾਡਾ ਭਵਿੱਖ ਵਧੀਆ ਰਸਤੇ ਚੱਲ ਪਿਆ ਹੈ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state of the art campus and world class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.